ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ 16 ਸਿਤੰਬਰ ਸੰਗਰਾਂਦ ਵਾਲੇ ਪਵਿੱਤਰ ਦਿਹਾੜੇ ਤੋਂ ਪਹਿਲਾਂ ਪਹਿਲਾਂ ਇਸ ਇੱਕ ਰੋਟੀ ਦਾ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੇ ਬੱਚਿਆਂ ਦੀ ਕਿਸਮਤ ਬਦਲ ਜਾਵੇਗੀ। ਪੈਸਾ, ਧਨ ਦੌਲਤ ਤੇ ਖੁਸ਼ੀਆਂ ਤੁਹਾਡੇ ਮਗਰ ਮਗਰ ਫਿਰਨਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਮਾਵਾਂ ਦੇ ਲਈ ਹੈ ਜੋ ਆਪਣੇ ਬੱਚਿਆਂ ਨੂੰ ਲੈ ਕੇ ਬੜੀਆਂ ਜ਼ਿਆਦਾ ਚਿੰਤਿਤ ਰਹਿੰਦੀਆਂ ਹਨ, ਜਾਂ ਕਈ ਅਜਿਹੇ ਲੋਕ ਹਨ ਜੋ ਆਪਣੇ ਘਰ ਦੀਆਂ ਪਰੇਸ਼ਾਨੀਆਂ ਤੋਂ ਹਮੇਸ਼ਾ ਹੀ ਖਿਝੇ ਰਹਿੰਦੇ ਹਨ, ਜੋ ਆਪਣੇ ਬੱਚਿਆਂ ਦੀ ਵੀ ਬਹੁਤ ਜ਼ਿਆਦਾ ਫਿਕਰ ਕਰਦੇ ਹਨ। ਕਈ ਭੈਣਾਂ ਕਮੈਂਟ ਬਾਕਸ ਵਿੱਚ ਅਕਸਰ ਹੀ ਸਵਾਲ ਕਰਦੀਆਂ ਹਨ ਜੀ ਕਿ ਸਾਨੂੰ ਆਪਣੇ ਬੱਚਿਆਂ ਦੀ ਤੰਦਰੁਸਤੀ, ਤਰੱਕੀ ਦੇ ਲਈ ਪਾਠ ਦੱਸੋ ਜਾਂ ਕੋਈ ਸ਼ਬਦ ਜਾਪ ਦੱਸੋ, ਕੋਈ ਨੁਕਤਾ ਹੀ ਦੱਸ ਦਿਓ। ਕਈ ਭੈਣਾਂ ਬੀਬੀਆਂ ਕਮੈਂਟ ਬਾਕਸ ਵਿੱਚ ਲਿਖਦੀਆਂ ਹਨ, ਸਾਡਾ ਬੱਚਾ ਪੜ੍ਹਾਈ ਵਿੱਚ ਬੜਾ ਕਮਜ਼ੋਰ ਹੈ, ਉਹਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਜਾਂ ਕਈ ਭੈਣਾਂ ਆਖਦੀਆਂ ਹਨ, ਬੱਚਾ ਸਰੀਰਕ ਪੱਖੋਂ ਬੜਾ ਕਮਜ਼ੋਰ ਹੈ, ਉਹਦੇ ਸਰੀਰ ਨੂੰ ਹਰ ਵੇਲੇ ਹੀ ਆਲਸ ਪਿਆ ਰਹਿੰਦਾ ਹੈ, ਉਹ ਹਮੇਸ਼ਾ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ। ਕਈ ਭੈਣਾਂ ਆਖਦੀਆਂ ਹਨ, ਸਾਡੇ ਬੱਚੇ ਜਿੱਦ ਬੜੀ ਜ਼ਿਆਦਾ ਕਰਦੇ ਹਨ। ਜਿਨ੍ਹਾਂ ਦੇ ਬੱਚੇ ਜਵਾਨ ਹੋ ਚੁੱਕੇ ਹਨ, ਉਹਨਾਂ ਨੂੰ ਇਹ ਫਿਕਰ ਲੱਗੀ ਰਹਿੰਦੀ ਹੈ ਕਿ ਸਾਡਾ ਬੱਚਾ ਕਿਤੇ ਮਾੜੀ ਸੰਗਤ ਵਿੱਚ ਨਾ ਪੈ ਜਾਵੇ। ਤਾਂ ਸਾਧ ਸੰਗਤ ਜੀ, ਮਾਵਾਂ ਦੀ ਜੋ ਚਿੰਤਾ ਹੈ, ਤੁਹਾਡਾ ਬੱਚਾ ਅਜੇ ਭਾਵੇਂ ਛੋਟਾ ਹੈ, ਭਾਵੇਂ ਜਵਾਨ ਹੋ ਚੁੱਕਿਆ ਹੈ, ਸਭ ਦੇ ਲਈ ਅੱਜ ਆਪਾਂ ਇੱਕ ਬਹੁਤ ਹੀ ਪਾਵਰਫੁਲ ਨੁਕਤਾ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਅਖੀਰ ਵਿੱਚ ਇੱਕ ਸ਼ਬਦ ਦਾ ਜਾਪ ਦੀ ਅਸੀਂ ਸਾਂਝ ਵੀ ਪਾਵਾਂਗੇ, ਜੋ ਸ਼ਬਦ ਦਾ ਜਾਪ ਮਾਵਾਂ ਨੇ ਖੁਦ ਵੀ ਕਰਨਾ ਹੈ, ਆਪਣੇ ਬੱਚਿਆਂ ਤੋਂ ਵੀ ਕਰਵਾਉਣਾ ਹੈ। ਤਾਂ ਵੇਖਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀ ਜੋ ਵੀ ਬੱਚਿਆਂ ਦੇ ਪ੍ਰਤੀ ਚਿੰਤਾ ਹੈ ਹਮੇਸ਼ਾ ਲਈ ਦੂਰ ਹੋ ਜਾਵੇਗੀ। ਤੁਸੀਂ ਜੋ ਵੀ ਆਪਣੇ ਬੱਚਿਆਂ ਦੇ ਲਈ ਚਾਹੁੰਦੇ ਹੋ ਕਿ ਸਾਡਾ ਬੱਚਾ ਤੰਦਰੁਸਤ ਰਹੇ, ਤਰੱਕੀ ਕਰੇ, ਤਾਂ ਵੇਖਣਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਹਾਡੇ ਬੱਚੇ ਨੂੰ ਚੰਗੀ ਮੱਤ ਬੁੱਧ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਬੱਚੇ ਦੀ ਤਰੱਕੀ, ਤੰਦਰੁਸਤੀ ਦੇ ਰਾਹ ਖੁੱਲ੍ਹਣੇ ਸ਼ੁਰੂ ਹੋ ਜਾਣਗੇ। ਆਓ ਗੱਲ ਕਰਦੇ ਹਾਂ ਜੀ ਕੁਝ ਸ਼ਕਤੀਸ਼ਾਲੀ ਉਪਾਅ ਅਤੇ ਸ਼ਕਤੀਸ਼ਾਲੀ ਸ਼ਬਦ ਦੇ ਬਾਰੇ, ਜੋ ਕਿ ਤੁਹਾਡੇ ਬੱਚੇ ਦੇ ਭਾਗ, ਤੁਹਾਡੇ ਬੱਚੇ ਦੀ ਕਿਸਮਤ ਨੂੰ ਹਮੇਸ਼ਾ ਲਈ ਬਦਲ ਦੇਣਗੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਉਸ ਸ਼ਕਤੀਸ਼ਾਲੀ ਉਪਾਅ, ਪਾਵਰਫੁਲ ਉਪਾਅ ਜਾਂ ਨੁਕਤੇ ਦੇ ਬਾਰੇ। ਭੈਣੋ, ਇਹ ਨੁਕਤਾ ਹੈ ਰੋਟੀ ਦੀ ਇੱਕ ਛੋਟੇ ਜਿਹੇ ਉਪਾਅ ਦੇ ਨਾਲ ਸਾਂਝ, ਤੁਹਾਡੇ ਬੱਚੇ ਦੀ ਕਿਸਮਤ ਨੂੰ ਜੋ ਬਦਲ ਕੇ ਰੱਖ ਦੇਵੇਗੀ। ਜਿਹੜੀ ਰੋਟੀ ਆਪਾਂ ਹਰ ਰੋਜ਼ ਆਪਣੇ ਘਰ ਵਿੱਚ ਬਣਾਉਂਦੇ ਹਾਂ, ਆਪਣੇ ਬੱਚੇ ਨੂੰ ਛਕਾਉਂਦੇ ਹਾਂ, ਬਸ ਉਹਨੂੰ ਬਣਾਉਣ ਦਾ ਤਰੀਕਾ ਬਦਲਣਾ ਹੈ। ਤਾਂ ਵੇਖਿਓ, ਤੁਹਾਡੇ ਬੱਚੇ ਦੇ ਸੁਭਾਅ, ਤੁਹਾਡੇ ਬੱਚੇ ਦੀ ਕਿਸਮਤ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ।
ਸਾਧ ਸੰਗਤ ਜੀ, ਇੱਕ ਰੋਟੀ ਸਾਡੇ ਬੱਚੇ ਦੀ ਕਿਸਮਤ ਨੂੰ, ਸਾਡੇ ਬੱਚੇ ਦੇ ਸੁਭਾਅ ਨੂੰ ਕਿੰਜ ਬਦਲ ਸਕਦੀ ਹੈ, ਇਹ ਸਮਝਣ ਦੇ ਲਈ ਇੱਕ ਛੋਟੀ ਜਿਹੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਸਾਧ ਸੰਗਤ ਜੀ, ਕਹਾਣੀ ਦੇ ਮਾਧਿਅਮ ਰਾਹੀਂ ਗੱਲ ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ ਕਿ ਜਿਹੜਾ ਭੋਜਨ ਪ੍ਰਸ਼ਾਦਾ ਆਪਾਂ ਹਰ ਰੋਜ਼ ਛਕਦੇ ਹਾਂ, ਜਿਹੜੀ ਰੋਜ਼ੀ ਰੋਟੀ ਆਪਾਂ ਹਰ ਰੋਜ਼ ਖਾਂਦੇ ਹਾਂ, ਉਹ ਸਾਡੇ ਤਨ ਅਤੇ ਮਨ ਦੋਵਾਂ ਨੂੰ ਪ੍ਰਭਾਵਿਤ ਕਰਦੀ ਹੈ। ਤੇ ਕਰਦੀ ਕਿਵੇਂ ਹੈ, ਆਓ ਇਸ ਕਹਾਣੀ ਰਾਹੀਂ ਸਮਝਦੇ ਹਾਂ। ਸਾਧ ਸੰਗਤ ਜੀ, ਇੱਦਾਂ ਹੀ ਆਖਦੇ ਹਨ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਸੰਤ ਮਹਾਤਮਾ ਜੀ ਆਏ। ਉਹ ਸੰਤ ਮਹਾਤਮਾ ਜੀ ਪਿੰਡ ਦੇ ਬਾਹਰ ਇੱਕ ਕੁਟੀਆ ਵਿੱਚ ਰਹਿਣ ਲੱਗ ਗਏ। ਸਾਰਾ ਦਿਨ ਭਜਨ ਬੰਦਗੀ ਕਰਦੇ ਤੇ ਜਿਹੜੇ ਲੋਕ ਸੰਤ ਮਹਾਤਮਾ ਜੀ ਦੇ ਕੋਲ ਆਉਂਦੇ ਤਾਂ ਸੰਤ ਮਹਾਤਮਾ ਜੀ ਉਹਨਾਂ ਨੂੰ ਵੀ ਰੱਬ ਦੀਆਂ ਗੱਲਾਂ ਸੁਣਾਉਂਦੇ ਤੇ ਰੱਬ ਨਾਲ ਜੋੜਨ ਵਾਲੀਆਂ ਗੱਲਾਂ ਸੁਣਾਉਂਦੇ। ਜੇਕਰ ਕੋਈ ਆਪਣੇ ਦੁੱਖ ਤਕਲੀਫ ਉਹਨਾਂ ਦੇ ਕੋਲ ਲੈ ਕੇ ਆਉਂਦਾ ਕਿ ਹੱਲ ਕਰ ਦਿਓ, ਤਾਂ ਮਹਾਤਮਾ ਜੀ ਉਹਨਾਂ ਦਾ ਵੀ ਹੱਲ ਕਰ ਦਿੰਦੇ। ਹੌਲੀ ਹੌਲੀ ਸੰਤ ਮਹਾਤਮਾ ਜੀ ਦੇ ਚਰਚੇ ਚਾਰ ਚੁਫੇਰੇ ਹੋਣੇ ਸ਼ੁਰੂ ਹੋ ਗਏ। ਬਹੁਤ ਸਾਰੀਆਂ ਸੰਗਤਾਂ ਹਰ ਰੋਜ਼ ਸੰਤ ਮਹਾਤਮਾ ਜੀ ਦੇ ਕੋਲ ਆਉਣ ਲੱਗੀਆਂ। ਕਹਿੰਦੇ ਹੌਲੀ ਹੌਲੀ ਗੱਲ ਉਸ ਨਗਰ ਦੇ ਰਾਜੇ ਤੇ ਰਾਣੀ ਤੱਕ ਵੀ ਪਹੁੰਚ ਗਈ। ਰਾਜਾ ਰਾਣੀ ਵੀ ਮਹਾਤਮਾ ਦੇ ਦਰਸ਼ਨ ਕਰਨ ਦੇ ਲਈ ਪਹੁੰਚ ਗਏ। ਜਦੋਂ ਆ ਕੇ ਮਹਾਤਮਾ ਜੀ ਦੇ ਪ੍ਰਵਚਨ ਸੁਣੇ ਤਾਂ ਕਹਿੰਦੇ ਉਹ ਵੀ ਦੋਵੇਂ ਜੀ ਬੜੇ ਪ੍ਰਭਾਵਿਤ ਹੋਏ। ਉਹਨਾਂ ਨੇ ਉਹ ਸੰਤ ਮਹਾਤਮਾ ਜੀ ਨੂੰ ਬੇਨਤੀ ਕੀਤੀ, ਤੁਸੀਂ ਸਾਡੇ ਮਹਿਲ ਚੱਲੋ, ਆਰਾਮਦਾਇਕ ਜੀਵਨ ਜਿਓ, ਸਾਨੂੰ ਸੇਵਾ ਦਾ ਮੌਕਾ ਦਿਓ। ਕਹਿੰਦੇ ਸੰਤ ਮਹਾਤਮਾ ਜੀ ਨੇ ਬੜਾ ਕਿਹਾ, ਰਾਜਨ ਨਹੀਂ, ਮੈਂ ਇੱਥੇ ਬਿਲਕੁਲ ਆਰਾਮ ਵਿੱਚ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆ। ਪਰ ਕਹਿੰਦੇ ਰਾਜਾ ਤੇ ਰਾਣੀ ਵਾਰ-ਵਾਰ ਜਿੱਦ ਕਰਦੇ ਰਹੇ, ਨਹੀਂ ਤੁਸੀਂ ਸਾਡੇ ਨਾਲ ਹੀ ਚੱਲੋ, ਸਾਡੇ ਹੁੰਦਿਆਂ ਹੋਇਆਂ ਤੁਸੀਂ ਇੱਥੇ ਨਗਰ ਵਿੱਚ ਨਹੀਂ ਰਹਿ ਸਕਦੇ, ਸਾਨੂੰ ਸੇਵਾ ਕਰਨ ਦਾ ਮੌਕਾ ਦਿਓ, ਅਸੀਂ ਵੀ ਤੁਹਾਡੀ ਸੇਵਾ ਕਰਕੇ ਪੁੰਨ ਕਮਾਉਣਾ ਚਾਹੁੰਦੇ ਹਾਂ। ਕਹਿੰਦੇ ਜਦੋਂ ਰਾਜਾ ਤੇ ਰਾਣੀ ਨੇ ਵਾਰ-ਵਾਰ ਬੇਨਤੀ ਕੀਤੀ ਤਾਂ ਸੰਤ ਮਹਾਤਮਾ ਜੀ ਨੂੰ ਨਾਲ ਜਾਣਾ ਹੀ ਪਿਆ। ਕਹਿੰਦੇ ਚਲੋ ਸੰਤ ਜੀ ਰਾਜੇ ਤੇ ਰਾਣੀ ਦੇ ਨਾਲ ਮਹਿਲ ਚਲੇ ਗਏ। ਹੁਣ ਉੱਥੇ ਕੁਝ ਦਿਨ ਰਹੇ, ਸ਼ਾਹੀ ਭੋਜਨ, ਚੰਗੇ ਕੱਪੜੇ ਤੇ ਚੰਗਾ ਰਹਿਣ ਸਹਿਣ। ਕਿੱਥੇ ਤਾਂ ਬਾਬਾ ਜੀ ਪਹਿਲਾਂ ਭੁੰਜੇ ਜ਼ਮੀਨ ਤੇ ਸੌਂਦੇ ਸਨ, ਹੁਣ ਨਰਮ ਗੱਦਿਆਂ ਤੇ ਸੌਣਾ ਸ਼ੁਰੂ ਕਰ ਦਿੱਤਾ। ਇੱਦਾਂ ਹੀ 5-7 ਮਹੀਨਿਆਂ ਵਿੱਚ ਉਹਨਾਂ ਦੇ ਸੁਭਾਅ ਵਿੱਚ ਬੜੀ ਤੇਜ਼ੀ ਨਾਲ ਬਦਲਾਵ ਆਇਆ। ਉਹਨਾਂ ਦਾ ਨੇਮ ਛੁੱਟ ਗਿਆ। ਹੁਣ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਦੇ। ਉਹਨਾਂ ਦੇ ਮਨ ਵਿੱਚ ਲਾਲਚ ਪੈਦਾ ਹੋਣ ਲੱਗ ਗਿਆ। ਪਰ ਕਹਿੰਦੇ ਰਾਜ ਮਹਿਲ ਦੇ ਵਿੱਚ ਕਿਸੇ ਨੂੰ ਵੀ ਸੰਤ ਜੀ ਤੋਂ ਇਹ ਉਮੀਦ ਨਹੀਂ ਸੀ। ਕਦੇ ਉਹਨਾਂ ਦੇ ਮਨ ਵਿੱਚ ਇਹ ਖਿਆਲ ਨਹੀਂ ਸੀ ਆਇਆ ਕਿ ਇੰਨੀ ਭਜਨ ਬੰਦਗੀ ਕਰਨ ਵਾਲਾ ਬੰਦਾ ਕਦੇ ਚੋਰੀ ਵੀ ਕਰ ਸਕਦਾ ਹੈ।
ਇਸ ਕਰਕੇ ਉਹ ਸੰਤ ਮਹਾਤਮਾ ਜੀ ਨੂੰ ਮਹਿਲ ਦੇ ਵਿੱਚ ਕਿਸੇ ਵੀ ਕੋਨੇ ਵਿੱਚ ਜਾਣ ਦੀ ਇਜਾਜ਼ਤ ਸੀ। ਇੱਥੋਂ ਤੱਕ ਕਿ ਰਾਜੇ ਦੇ ਖਜ਼ਾਨੇ ਤੱਕ ਵੀ ਬਿਨਾਂ ਪੁੱਛਿਆਂ ਸੰਤ ਮਹਾਤਮਾ ਜੀ ਜਾ ਸਕਦੇ ਸਨ। ਕਹਿੰਦੇ ਇਸੇ ਗੱਲ ਦਾ ਫਾਇਦਾ ਚੁੱਕਿਆ ਤੇ ਇੱਕ ਦਿਨ ਸੰਤ ਮਹਾਤਮਾ ਜੀ ਕੁਝ ਗਹਿਣੇ ਤੇ ਕੁਝ ਪੈਸੇ ਲੈ ਕੇ ਉੱਥੋਂ ਭੱਜ ਗਏ। ਕਹਿੰਦੇ ਜਦੋਂ ਸਵੇਰ ਹੋਈ ਤਾਂ ਰਾਜੇ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਸੰਤ ਜੀ ਨੇ ਚੋਰੀ ਕੀਤੀ, ਤਾਂ ਕਹਿੰਦੇ ਰਾਜੇ ਨੇ ਸੰਤ ਦੀ ਭਾਲ ਕਰਵਾਉਣੀ ਸ਼ੁਰੂ ਕਰ ਦਿੱਤੀ। ਇਧਰੋਂ ਸੰਤ ਜੀ ਵੀ ਭੱਜਦੇ ਭੱਜਦੇ ਇੱਕ ਜੰਗਲ ਵਿੱਚ ਪਹੁੰਚੇ ਤੇ ਭੁੱਖ ਬੜੀ ਲੱਗੀ ਸੀ ਉਹਨਾਂ ਨੂੰ, ਤੇ ਉੱਤੇ ਇੱਕ ਦਰਖਤ ਦਿਸਿਆ ਤੇ ਦਰਖਤ ਦੇ ਉੱਤੇ ਕੁਝ ਫਲ ਲੱਗੇ ਸਨ। ਕਹਿੰਦੇ ਉਹ ਸੰਤ ਜੀ ਨੇ ਉਸ ਫਲ ਦੇ ਦਰਖਤ ਦੇ ਹੇਠਾਂ ਬੈਠ ਗਏ। ਇੱਕ ਫਲ ਉਹਨਾਂ ਦੀ ਝੋਲੀ ਵਿੱਚ ਆਣ ਡਿੱਗਿਆ। ਕਹਿੰਦੇ ਉਹ ਫਲ ਨੂੰ ਸੰਤ ਜੀ ਨੇ ਤੁਰੰਤ ਖਾ ਲਿਆ, ਕਿਉਂਕਿ ਉਹਨਾਂ ਨੂੰ ਭੁੱਖ ਬੜੀ ਲੱਗੀ ਸੀ। ਕਹਿੰਦੇ ਪਰ ਉਹ ਜਿਹੜਾ ਫਲ ਸੀ ਉਹਨਾਂ ਨੇ ਖਾਧਾ, ਉਹਦੇ ਨਾਲ ਸੰਤ ਜੀ ਦਾ ਪੇਟ ਖਰਾਬ ਹੋ ਗਿਆ। 7 ਦਿਨ ਤੱਕ ਉਹ ਸੰਤ ਮਹਾਤਮਾ ਜੀ ਉਸੇ ਤਰ੍ਹਾਂ ਜੰਗਲ ਵਿੱਚ ਪਏ ਰਹੇ। ਜੋ ਵੀ ਉਹਨਾਂ ਦੇ ਅੰਦਰ ਦੀ ਗੰਦਗੀ ਸੀ ਨਾ, ਸਭ ਬਾਹਰ ਨਿਕਲ ਗਈ। ਕਹਿੰਦੇ 7ਵੇਂ ਦਿਨ ਤੱਕ ਸੰਤ ਮਹਾਤਮਾ ਜੀ ਨੂੰ ਸੁਰਤ ਆਈ ਤੇ ਜਦੋਂ ਸੁਰਤ ਆਈ, ਮਨ ਦੇ ਵਿੱਚ ਖਿਆਲ ਆਇਆ ਕਿ ਮਨਾ ਤੂੰ ਕੀ ਸੀ ਤੇ ਕੀ ਬਣ ਗਿਆ, ਤੇ ਤੂੰ ਤਾਂ ਹਰ ਵੇਲੇ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਸੀ, ਕਿੱਥੇ ਤੂੰ ਗਲਤ ਕੰਮ ਕਰਨੇ ਸ਼ੁਰੂ ਕਰ ਦਿੱਤੇ ਹਨ। ਕਹਿੰਦੇ ਸੰਤ ਮਹਾਤਮਾ ਜੀ ਬੜਾ ਹੀ ਪਛਤਾ ਰਹੇ ਸਨ ਤੇ ਸੋਚੀਂ ਪੈ ਗਏ। ਫਿਰ ਕੁਝ ਦੇਰ ਸੰਤ ਜੀ ਨੇ ਆਪਣੇ ਨਾਲ ਵਿਚਾਰ ਕਰਨ ਤੋਂ ਬਾਅਦ ਸੋਚਿਆ ਕਿ ਹੁਣ ਕੀ ਕੀਤਾ ਜਾਵੇ। ਉਹਨਾਂ ਨੇ ਹਿੰਮਤ ਕੀਤੀ, ਕੋਲ ਪਾਣੀ ਦੇ ਤਲਾਬ ਦੇ ਵਿੱਚ ਇਸ਼ਨਾਨ ਕੀਤਾ। ਜੋ ਕੱਪੜੇ ਨਾਲ ਲੈ ਕੇ ਤੁਰੇ ਸਨ ਕੱਪੜੇ ਬਦਲੇ ਤੇ ਜੋ ਗਹਿਣਾ ਗੱਟਾ ਪੈਸੇ ਸੀ ਉਹ ਚੁੱਕ ਕੇ ਰਾਜ ਮਹਿਲ ਨੂੰ ਤੁਰ ਪਏ। ਕਹਿੰਦੇ ਰਾਜੇ ਦੇ ਸਾਹਮਣੇ ਪਹੁੰਚ ਗਏ ਤੇ ਸਾਰੇ ਹੀ ਪੈਸੇ ਤੇ ਗਹਿਣਾ ਰਾਜੇ ਦੇ ਸਾਹਮਣੇ ਰੱਖ ਦਿੱਤਾ ਤੇ ਮਾਫੀ ਮੰਗੀ। ਰਾਜਾ ਕਹਿਣ ਲੱਗਾ, ਸੰਤ ਜੀ, ਜੇਕਰ ਤੁਸੀਂ ਆਪਣੇ ਆਪ ਹੀ ਆ ਗਏ ਹੋ, ਇਹ ਪੈਸੇ ਤੇ ਗਹਿਣੇ ਮੋੜ ਦੇਣੇ ਸੀ, ਤਾਂ ਫਿਰ ਤੁਸੀਂ ਚੋਰੀ ਕਿਉਂ ਕੀਤੀ? ਸੰਤ ਜੀ ਕਹਿਣ ਲੱਗੇ, ਰਾਜਨ, ਇਸ ਗੱਲ ਦਾ ਤਾਂ ਮੈਨੂੰ ਖੁਦ ਵੀ ਨਹੀਂ ਪਤਾ ਲੱਗਾ, ਪਰ ਮੇਰੀ ਭਜਨ ਬੰਦਗੀ ਤੇ ਮੇਰੀ ਸੋਚ ਇਹ ਦੱਸਦੀ ਹੈ, ਜਿਹੋ ਜਿਹਾ ਅੰਨ ਉਹੋ ਜਿਹਾ ਮਨ। ਇਹ ਗੱਲ ਮੈਂ ਅੱਜ ਬਿਲਕੁਲ ਮੇਰੇ ਤੇ ਸਖਤ ਲਾਗੂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਰਾਜਨ, ਤੇਰੇ ਰਾਜ ਦੇ ਵਿੱਚ ਝੂਠ, ਬੇਈਮਾਨੀ ਤੇ ਲਾਲਚ ਦਾ ਪੈਸਾ ਹੈ, ਜਿਸ ਦਾ ਅੰਨ ਤੇਰੇ ਘਰ ਵਿੱਚ ਹਰ ਰੋਜ਼ ਪੱਕਦਾ ਹੈ। ਉਹੀ ਅੰਨ ਖਾ ਕੇ ਮੇਰਾ ਮਨ ਵੀ ਤੇਰੇ ਵਾਂਗ ਲਾਲਚੀ ਹੋ ਗਿਆ, ਕਿਉਂਕਿ ਤੂੰ ਵੀ ਲਾਲਚ ਵਸ ਪੈ ਕੇ ਪਤਾ ਨਹੀਂ ਝੂਠ ਬੋਲਿਆ, ਕਿੰਨੇ ਤੂੰ ਪਾਪ ਕੀਤੇ ਹਨ, ਕਿੰਨੀ ਕੁ ਤੂੰ ਬੇਈਮਾਨੀ ਕੀਤੀ ਹੈ। ਬਸ ਤੇਰੇ ਘਰ ਦਾ ਅੰਨ ਖਾ ਕੇ ਮੇਰੇ ਮਨ ਤੇਰੇ ਵਰਗਾ ਹੋ ਚੁੱਕਾ ਹੈ। ਜਿਵੇਂ ਹੀ ਤੇਰੇ ਖਾਧੇ ਹੋਏ ਅੰਨ ਦਾ ਇੱਕ ਇੱਕ ਕਤਰਾ ਮੇਰੇ ਅੰਦਰੋਂ ਬਾਹਰ ਆ ਗਿਆ ਤਾਂ ਮੈਨੂੰ ਸੋਝੀ ਹੋ ਗਈ ਕਿ ਮੈਂ ਕੀ ਸੀ ਤੇ ਕੀ ਬਣ ਗਿਆ। ਸੋ ਸਾਧ ਸੰਗਤ ਜੀ, ਇਹ ਕਹਾਣੀ ਭਾਵੇਂ ਤੁਹਾਨੂੰ ਕਾਲਪਨਿਕ ਲੱਗਦੀ ਹੋਵੇ, ਪਰ ਕਹਾਣੀ ਦੇ ਮਾਧਿਅਮ ਰਾਹੀਂ ਕਹਾਣੀਕਾਰ ਨੇ ਸਾਨੂੰ ਹਮੇਸ਼ਾ ਇਹੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਵੀ ਆਪਾਂ ਅੰਨ ਹਰ ਰੋਜ਼ ਖਾਂਦੇ ਹਾਂ ਉਹ ਸਾਡੇ ਮਨ ਨੂੰ ਬੜਾ ਪ੍ਰਭਾਵਿਤ ਕਰਦਾ ਹੈ।
ਉਹ ਭੋਜਨ ਪ੍ਰਸ਼ਾਦਾ ਕਿਸ ਤਰੀਕੇ ਨਾਲ ਕਮਾਇਆ ਗਿਆ ਹੈ। ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਹੱਕ ਹਲਾਲ ਦੀ ਕਮਾਈ ਖਾਓ ਤੇ ਕਮਾਈ ਹੋਈ ਰੋਟੀ ਦੇ ਵਿੱਚੋਂ ਹੀ ਆਪਣੇ ਘਰ ਪਰਿਵਾਰ ਨੂੰ ਖਵਾਓ। ਕਦੇ ਵੀ ਬੇਈਮਾਨੀ ਦਾ ਕੁਝ ਨਾ ਖਾਓ। ਇੱਥੋਂ ਤਾਂ ਇਹੀ ਸਿੱਖਣ ਨੂੰ ਮਿਲਦਾ ਹੈ, ਕਿਉਂਕਿ ਸਾਧ ਸੰਗਤ ਜੀ, ਇਹਨਾਂ ਗੱਲਾਂ ਮਾੜੀਆਂ ਦਾ ਬੜਾ ਸਾਡੇ ਤੇ ਬੁਰਾ ਪ੍ਰਭਾਵ ਪੈਂਦਾ ਹੈ। ਜਿਸ ਘਰ ਵਿੱਚ ਨੇਕ ਦੀ ਕਮਾਈ ਨਹੀਂ ਹੁੰਦੀ, ਅਸੀਂ ਜੋ ਖਾਂਦੇ ਹਾਂ, ਜੋ ਪਾਉਂਦੇ ਹਾਂ ਤੇ ਜੋ ਵੇਖਦੇ ਹਾਂ, ਇਹਨਾਂ ਸਾਰੀਆਂ ਹੀ ਚੀਜ਼ਾਂ ਦਾ ਸਾਡੇ ਮਨ ਤੇ ਬੜਾ ਗਹਿਰਾ ਅਸਰ ਹੁੰਦਾ ਹੈ। ਸੋ ਇਸ ਕਰਕੇ ਹਮੇਸ਼ਾ ਚੰਗਾ ਭੋਜਨ ਖਾਓ, ਚੰਗਾ ਭੋਜਨ ਪੌਸ਼ਟਿਕ ਬਣਾਓ ਤੇ ਸੋਚ ਨੂੰ ਚੰਗੀ ਤੇ ਮਜ਼ਬੂਤ ਤੇ ਕਾਮਯਾਬ ਬਣਾ ਲਓ। ਤਾਂ ਭੈਣਾਂ ਬੀਬੀਆਂ, ਇਸ ਗੱਲ ਦਾ ਬਹੁਤ ਖਾਸ ਧਿਆਨ ਰੱਖੋ ਕਿ ਆਪਣੇ ਘਰ ਦੇ ਵਿੱਚ ਜੀਆਂ ਦੇ ਲਈ ਜਦੋਂ ਵੀ ਪ੍ਰਸ਼ਾਦਾ ਬਣਾਉਂਦੇ ਹੋ, ਜਦੋਂ ਬੱਚਿਆਂ ਲਈ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ, ਖਾਸ ਕਰਕੇ ਧਿਆਨ ਰੱਖੋ ਸਾਡਾ ਮਨ ਉਸ ਵੇਲੇ ਗੁਰਬਾਣੀ ਨਾਲ ਜੁੜਿਆ ਹੋਵੇ, ਸਾਡੇ ਮਨ ਵਿੱਚ ਉਸ ਵੇਲੇ ਪੋਜ਼ੀਟਿਵ ਸੋਚ ਹੋਵੇ। ਕਈ ਵਾਰ ਕਈ ਭੈਣਾਂ ਮੋਬਾਇਲ ਦੇ ਉੱਪਰ ਕੁਝ ਫਿਲਮਾਂ ਲਾ ਕੇ ਵੇਖਦੀਆਂ ਹਨ ਤੇ ਫਿਰ ਭੋਜਨ ਪ੍ਰਸ਼ਾਦਾ ਤਿਆਰ ਕਰਦੀਆਂ ਹਨ। ਕਈ ਵਾਰ ਕਿਸੇ ਨਾਲ ਗੱਲ ਕਰਦੀਆਂ ਪ੍ਰਸ਼ਾਦਾ ਤਿਆਰ ਕਰਦੀਆਂ ਹਨ ਤੇ ਕੁਝ ਭੈਣਾਂ ਕਿਸੇ ਗੱਲੋਂ ਦੁਖੀ ਪਰੇਸ਼ਾਨ ਹੋ ਕੇ ਮਨ ਵਿੱਚ ਗਾਲਾਂ ਵਿਚਾਰ ਕੱਢ ਕੇ ਗੁੱਸੇ ਹੋ ਕੇ ਵੀ ਪ੍ਰਸ਼ਾਦਾ ਤਿਆਰ ਕਰਦੀਆਂ ਹਨ। ਉਹ ਜੋ ਵੀ ਵਿਚਾਰ ਸਾਡੇ ਮਨ ਦੇ ਅੰਦਰ ਚੱਲਦੇ ਹਨ, ਉਹਨਾਂ ਵਿਚਾਰਾਂ ਦੇ ਨਾਲ ਸਾਡੇ ਹੱਥੀਂ ਬਣ ਰਹੇ ਭੋਜਨ ਪ੍ਰਸ਼ਾਦੇ ਵਿੱਚ ਅਸਰ ਜਾਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਭੈਣਾਂ ਬੀਬੀਆਂ, ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖੋ। ਜਦੋਂ ਵੀ ਪ੍ਰਸ਼ਾਦਾ ਮਨ ਦੇ ਵਿੱਚ ਗੁਰੂ ਜੀ ਦੇ ਵਿਚਾਰ ਚੱਲਣੇ ਚਾਹੀਦੇ ਹਨ, ਪਾਠ ਗੁਰਬਾਣੀ ਚੱਲਣੀ ਚਾਹੀਦੀ ਹੈ ਜਾਂ ਗੁਰਬਾਣੀ ਸੁਣਦਿਆਂ ਸੁਣਦਿਆਂ ਹੀ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ। ਫਿਰ ਵੇਖਿਓ ਗੁਰਬਾਣੀ ਦੇ ਅਸਰ ਨੇ ਤੁਹਾਡੇ ਬੱਚੇ ਦੇ ਤਨ ਤੇ ਮਨ ਦੇ ਰੋਗਾਂ ਨੂੰ ਹਮੇਸ਼ਾ ਲਈ ਦੂਰ ਕਰ ਦੇਣਾ ਹੈ, ਤੁਹਾਡੇ ਬੱਚੇ ਦੀ ਸੋਚ ਨੂੰ ਬਦਲ ਕੇ ਰੱਖ ਦੇਣਾ ਹੈ। ਜਿਹੜੀਆਂ ਭੈਣਾਂ ਬੀਬੀਆਂ ਇਸ ਤਰ੍ਹਾਂ ਭੋਜਨ ਪ੍ਰਸ਼ਾਦਾ ਬਣਾ ਕੇ ਆਪਣੇ ਬੱਚੇ ਨੂੰ ਛਕਾਉਂਦੀਆਂ ਹਨ, ਉਹਨਾਂ ਬੱਚਿਆਂ ਦਾ ਮਨ ਖੁਸ਼ ਤੇ ਸਰੀਰ ਤੰਦਰੁਸਤ ਹੋ ਜਾਂਦਾ ਹੈ। ਪਾਣੀ ਵੀ ਆਪਣੇ ਬੱਚੇ ਨੂੰ ਜਦੋਂ ਦਿੰਦੇ ਹੋ ਨਾ, ਤਾਂ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਤੁਹਾਡੇ ਬੱਚੇ ਨਾਲ ਜਿੰਨੀਆਂ ਵੀ ਸੰਬੰਧਿਤ ਪਰੇਸ਼ਾਨੀਆਂ ਹਨ, ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਸੋ ਬੱਚੇ ਨੂੰ ਇਹ ਆਦਤ ਪਾਓ ਕਿ ਜਦੋਂ ਵੀ ਬੱਚਾ ਭੋਜਨ ਪ੍ਰਸ਼ਾਦਾ ਕਰਨਾ ਸ਼ੁਰੂ ਕਰੇ ਤਾਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰੇ। ਘੱਟੋ ਘੱਟ 5 ਵਾਰ ਵਾਹਿਗੁਰੂ ਦਾ ਜਾਪ ਕਰਵਾਓ ਤੇ ਜਾਂ 5 ਵਾਰ ਮੂਲ ਮੰਤਰ ਦਾ ਜਾਪ ਕਰਵਾਓ। ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਤੁਹਾਡੀ ਜ਼ਿੰਦਗੀ ਵਿੱਚ ਬੜਾ ਹੀ ਗਹਿਰਾ ਅਸਰ ਹੋ ਜਾਵੇਗਾ। ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਬਣ ਜਾਵੇਗੀ। ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਵਿੱਚ ਵੱਡੇ ਵੱਡੇ ਬਦਲਾਵ ਹੁੰਦੇ ਹੋਏ ਵੇਖੋਗੇ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਸੰਗਰਾਂਦ ਦੇ ਦਿਹਾੜੇ ਤੱਕ ਇਹ ਕੰਮ ਕਰਨਾ ਸ਼ੁਰੂ ਕਰ ਦਿਓਗੇ ਤਾਂ ਵੇਖਿਓ ਹੌਲੀ ਹੌਲੀ ਤੁਹਾਡੀ ਇਸ ਕੰਮ ਨੂੰ ਰੋਜ਼ ਕਰਨ ਦੀ ਆਦਤ ਬਣ ਜਾਵੇਗੀ। ਫਿਰ ਤੁਹਾਨੂੰ ਸੋਚਣਾ ਨਹੀਂ ਪਵੇਗਾ ਕਿ ਮੈਂ ਕਿਹੜਾ ਜਾਪ ਕਰਾਂ। ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਹੀ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਮੂਲ ਮੰਤਰ ਦਾ ਜਾਪ ਕਰਦੇ ਹੀ ਰਹਿਣਾ ਚਾਹੀਦਾ ਹੈ ਜਦੋਂ ਵੀ ਤੁਸੀਂ ਭੋਜਨ ਪ੍ਰਸ਼ਾਦਾ ਤਿਆਰ ਕਰਦੇ ਹੋ।
ਇਸ ਤਰੀਕੇ ਨਾਲ ਤਨ ਤੇ ਮਨ ਦੋਵੇਂ ਹੀ ਤੰਦਰੁਸਤ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।